ਇਹ ਆ ਵੀ ਇੱਥੇ ਸੱਕੀ ਸੀ ਨਾ, ਸੱਕੀ ਦਾ ਕਰਕੇ ਸੱਕੀ ਦਾ ਪਾਣੀ ਉਤਰਿਆ ਹੀ ਨਹੀਂਗਾ।
ਹਾਂ, ਉਹਦੇ ਵਿੱਚ ਹੀ ਪੈ ਜਾਂਦੇ ਦਾਣੇ।
ਹਾਂ ਹਾਂ, ਉਹਦੇ ਵਿਖਾਉਣੇ ਤੁਹਾਨੂੰ, ਆਜੋ। ਜੇ ਉੱਪਰ ਚੜ੍ਹਨਾ ਉੱਪਰ ਵੀ ਕਰ ਸਕਦੇ ਤੁਸੀਂ, ਨਾਲ ਤੱਕ ਹੀ ਕਰ ਸਕਦੇ ਵਿੱਚ ਵਿੱਚ ਉੱਪਰ ਹੀ ਚੜਾ ਦੇਣਾ ਤੁਹਾਨੂੰ ਮੈਂ ਜਗ੍ਹਾ ਹੈਗੀ ਬਹਿਣ ਨੂੰ ਹੈਗੀ।
ਹੂੰ,
ਹੈਲੋ, ਇੱਥੇ ਲੈ ਕਿਉਂ?
ਨਹੀਂ, ਉੱਥੇ ਚੱਲ ਜਾਂਦੇ ਆ ਫਿਰ ਕੀ
ਹਾਂ, ਇੱਥੇ ਨਹੀਂ, ਇੱਥੇ ਨਹੀਂ, ਇੱਥੇ ਨਹੀਂ, ਸਾਈਡ ਤੇ ਆਏਂਗੇ ਨਾ, ਇੱਥੇ ਇੱਥੇ ਕਰ।
ਕੀ ਹਾਲ ਹੈ? ਵਾਹ ਭਾਈ, ਮੈਂ ਨਹੀਂ ਚਲਾਉਣਾ, ਮੈਂ ਨਾਲ ਬੈਠਦਾ ਤੂੰ।
और आप लोग आपके साथ बैठेंगे। ਪਰਲੀ ਸਾਈਡ ਸਾਰਾ ਰੋਡ ਪਰੇ ਦੇਖ ਵੇ ਤੇ
ਕਿੱਥੋਂ ਆਏ ਤੁਸੀਂ? ਹਰਿਆਣੇ ਤੋਂ?
ਕਿੰਨਾ ਕੁ ਦੁੱਖ ਹੈ ਕਿਸਾਨਾਂ ਦਾ?
ਸਰ, ਬਹੁਤ ਦੁੱਖ। ਇਹ ਸਰਦਾਰ ਸੁਖਚੈਨ ਸਿੰਘ ਨੇ ਜਿਨ੍ਹਾਂ ਦੀ ਜ਼ਮੀਨ ਹੈ।
ਕਹਿਣਾ
ਜਦੋਂ ਤੇ ਝੋਨਾ ਵਢਾਉਂਦੇ ਸੀਗੇ, ਉਦੋਂ ਅਸੀਂ ਮਸ਼ੀਨ ਨੂੰ ਦਿੰਦੇ ਸੀ ਤਿੰਨ ਹਜ਼ਾਰ, ਪੈਂਤੀ ਸੌ, ਵੱਧ ਤੋਂ ਵੱਧ ਚਾਰ ਹਜ਼ਾਰ ਦੇ ਝੋਨਾ ਡੇ ਪੈਂਦਾ ਸੀ।
ਅੱਗੇ ਨਾਲ ਅੱਗੇ
ਹੁਣ ਇਹ ਹੜ੍ਹਾਂ ਨਾਲ ਖਰਾਬ ਹੋਈ ਆ। ਇਹ ਪਰਾਲੀ ਆ, ਪਰਾਲੀ ਗਾਲਣ ਡਏ ਆ ਤੇ ਪੰਜ ਹਜ਼ਾਰ ਰੁਪਇਆ ਪਰ ਏਕੜ ਦਾ ਦੇ ਰਹੇ। ਯੂਪੀ ਤੋਂ ਮਸ਼ੀਨਾਂ ਆਈਆਂ। ਤੁਸੀਂ ਦੇਖੋ ਕਿਸਾਨ ਦਾ ਹਾਲ ਵਿਚਾਰੇ ਦਾ, ਕਿਉਂਕਿ ਜੇ ਨਹੀਂ ਵੱਢਣਗੇ ਤਾਂ ਫਿਰ ਕਣਕ ਕਿੱਦਾਂ ਬੀਜਣਗੇ? ਇਹ ਕਣਕ ਦੀ ਤਿਆਰੀ ਵਜੋਂ ਪਾਣੀ ਦੇ ਵਿੱਚ ਇਹ ਮਸ਼ੀਨਾਂ ਆਈਆਂ ਨਵੀਆਂ, ਇਹ ਪਾਣੀ 'ਚ ਹੀ ਕੱਢ ਦਿੰਦੀਆਂ ਝੋਨੇ ਨੂੰ। ਸੋ ਸਰ, ਮਨ ਉਦਾਸ ਹੈ।
ਸੰਤ ਰਾਮਦਾਸੀ ਕਹਿੰਦਾ ਸੀ, ਲਿਆ ਤੰਗਲੀ ਨਸੀਬਾਂ ਨੂੰ ਫਰੋਰੀਏ। ਇਹ ਕਿਸਾਨ ਦੀ ਜ਼ਿੰਦਗੀ ਹੈ, ਸਮਝੇ ਦੀ ਗੱਲ। ਇਹ ਇਹ ਦੇਖੋ ਕੀ ਹਾਲ ਹੋਇਆ। ਇਹ ਚੱਕ ਫੂਲਾ ਪਿੰਡ ਹੈ, ਇੱਥੇ ਸਭ ਪਾਣੀ ਪਾਣੀ ਆ ਗਿਆ, ਸਭ ਝੋਨੇ ਖਰਾਬ ਹੋ ਗਏ ਤੇ ਲੋਕਾਂ ਨੂੰ ਵਿਚਾਰਿਆਂ ਨੂੰ ਕਣਕ ਬੀਜਣ ਦੀ ਹੁਣ ਚਿੰਤਾ ਪੈ ਗਈ ਹੈ। ਕਣਕ ਲਈ ਪੈਲੀਆਂ ਖਾਲੀ ਕਰਨੀਆਂ ਕਿਉਂਕਿ ਪਾਣੀ ਅਜੇ ਪੂਰਾ ਲੱਥਾ ਨਹੀਂ ਤੇ ਪਾਣੀ ਦੇ ਵਿੱਚ ਹੀ ਝੋਨਾ ਵਢਾ ਰਹੇ ਆ। ਮਨ ਬੜਾ ਉਦਾਸ ਹੋਇਆ ਯਾਰ।
ਕਿਸਾਨਾਂ ਦਾ ਕਹਿਣਾ ਸੀ ਪਹਿਲਾਂ ਖੇਤਾਂ ਦੇ ਵਿੱਚ ਜਦੋਂ ਫਸਲ ਬੋਈ ਉਦੋਂ ਖਰਚਾ ਲੱਗਾ, ਕੱਦੂ ਕਰਨ ਤੇ ਖਰਚਾ ਲੱਗਾ, ਫਿਰ ਉਸ ਤੋਂ ਬਾਅਦ ਦਵਾਈਆਂ ਦੇ ਉੱਤੇ ਖਰਚਾ ਲੱਗਾ, ਹੁਣ ਐਂਡ ਤੇ ਫਿਰ ਮਰਦੇ ਨੂੰ ਪੰਜ ਹਜ਼ਾਰ ਰੁਪਈਆ ਕਿੱਲਾ ਦੇ ਗਏ, ਮਤਲਬ ਬਚਣ ਕੁਝ ਨਹੀਂ ਰਿਹਾ। ਜਿਹੜਾ ਕਹਿੰਦੇ ਕਿ ਥੋੜਾ ਬਹੁਤਾ ਦਾਣਾ ਬਚਦਾ ਵੀ ਆ, ਉਹ ਵੀ ਕਹਿੰਦੇ ਕਿ ਆਪਾਂ ਜਿਹੜਾ ਆ ਉਹ ਇੱਕ ਪਰਾਲੀ ਵਾਲਾ ਹਿਸਾਬ ਆ।
ਨਹੀਂ ਨਹੀਂ ਕੁਛ ਨਹੀਂ,
ਹੁਣ
ਨਹੀਂ ਨਹੀਂ ਪਰਾਲੀ ਹੈ ਜੀ, ਕੁਛ ਨਹੀਂ ਬਚਦਾ, ਕੋਈ ਦਾਣਾ ਦੂਣਾ ਨਹੀਂ ਵਿੱਚ, ਸਭ ਪੱਤਲ ਹੀ ਹੈ। ਕੋਈ ਦਾਣੇ ਚੋਂ ਕਾਹਦਾ ਦਾਣਾ ਨਿਕਲਣਾ? ਪਾਣੀ ਡਿੱਗਾ, ਝੋਨਾ ਪਾਣੀ ਪੱਤਲ ਹੋ ਗਈ ਸਾਰੀ। ਕਿਸਾਨ ਦਾ ਬਹੁਤ ਨੁਕਸਾਨ ਹੈ ਜੀ ਸਰ। ਆ ਮਸ਼ੀਨਾਂ ਵੇਖ ਕੇ ਮੋਦੀ ਨੂੰ ਕੋਈ ਸ਼ਰਮ ਆ ਜੇ, ਮੋਦੀ ਉਦੋਂ ਦਾ ਚਲਾ ਗਿਆ ਵੇਖ ਕੇ। ਐਸੇ ਕਰਕੇ ਮੈਂ ਕਹਿੰਦਾ ਦੋ ਹਜ਼ਾਰ ਕਰੋੜ ਰੁਪਇਆ ਦਿਓ ਅਜਨਾਲੇ ਨੂੰ, ਦੋ ਦੋ ਸੌ ਰੁਪਇਆ ਨਹੀਂ ਦਿੱਤਾ। ਆ ਮਸ਼ੀਨਾਂ ਤੇ ਦੇਖਦੀ ਹੁਣ ਮੋਦੀ ਨੂੰ, ਦੇਸ਼ ਦਾ ਪ੍ਰਧਾਨ ਮੰਤਰੀ ਆ, ਉਹਦੇ ਬੜੇ ਘੱਟ ਲੱਗੇ ਹੋਣਗੇ ਸਿਸਟਮ। ਆ ਦੇਖ ਲੈ ਕੀ ਪੰਜਾਬ ਦੇ ਕਿਸਾਨ ਦੀ ਹਾਲਤ, ਅਜਨਾਲੇ ਦੇ ਕਿਸਾਨਾਂ ਦੀ ਕੀ ਹਾਲਤ ਹੈ।
ਪੰਜਾਬ ਨੂੰ ਅੰਨਦਾਤਾ ਮੰਨਿਆ ਜਾਂਦਾ ਸੀ, ਪੰਜਾਬ ਲੋਕਾਂ ਨੂੰ ਸੇਧ ਦਿੰਦਾ ਸੀ ਵੀ ਮਤਲਬ ਐਦਾਂ ਖੇਤੀ ਕਰੋ, ਆਹ ਚੀਜ਼ ਨੂੰ ਐਦਾਂ ਕਰੋ। ਅੱਜ ਉਹ ਕਿਸਾਨ ਯੂਪੀ ਵਾਲਿਆਂ ਤੇ ਨਿਰਭਰ ਹੋ ਗਿਆ।
ਆਹ ਦੇਖੋ ਤੁਸੀਂ, ਆਹ ਦੇਖੋ, ਜਿਹੜਾ ਅੰਨਦਾਤਾ ਸੀ ਵਿਚਾਰਾ ਆਪ ਅੰਨ ਨੂੰ ਹੁਣ ਤਰਸੂਗਾ ਨਾ। ਘਰਾਂ 'ਚ ਕਣਕ ਵੀ ਬਚੀ, ਪਾਣੀ ਚੜ ਗਿਆ, ਝੋਨਾ ਸਾਰਾ ਖਰਾਬ ਹੋ ਗਿਆ। ਤੇ ਮੋਦੀ ਸਾਹਿਬ ਵੇਖ ਕੇ ਉੱਤੋਂ ਦੀ ਹੈਲੀਕਾਪਟਰ ਦੇ ਉੱਤੋਂ ਦੀ ਲੀਡਰ ਆਉਂਦੇ ਆ, ਚੱਲ ਜਾਂਦੇ ਆ, ਆਉਂਦੇ ਆ, ਚੱਲ ਜਾਂਦੇ ਆ, ਫੋਟੋ ਸੈਸ਼ਨ ਕਰਾਉਂਦੇ ਆ, ਚਲੇ ਜਾਂਦੇ ਆ। ਅਸੀਂ ਕਿੱਥੇ ਜਾਣਾ? ਅਸੀਂ ਤਾਂ ਨਾਲੇ ਵਾਲੇ ਆ, ਅਸੀਂ ਕਿੱਥੇ ਜਾਣਾ? ਅਸੀਂ ਤਾਂ ਇੱਕ ਦੂਜੇ ਦੇ ਨਾਲ ਹੀ ਮਰਾਂਗੇ ਹੁਣ, ਇੱਕ ਦੂਜੇ ਦੇ ਨਾਲ ਹੀ ਦੁੱਖ ਮੁਸੀਬਤਾਂ ਝੱਲਾਂਗੇ, ਇੱਕ ਦੂਜੇ ਦੇ ਨਾਲ ਹੀ ਰਵਾਂਗੇ। ਸਮਝਦੇ ਕਿ ਨਹੀਂ ਗੱਲ?
ਪਿੱਛੇ ਸਰ ਗੱਡੀ।
ਚਲੋ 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 ਬੜਾ ਲੱਗਣਗੇ ਉਦੋਂ ਪੋ
ਪਤਾ ਨਹੀਂ ਕਰਾ ਦਿਓ ਤੇ ਤੁਸੀਂ ਕਿਸਾਨ ਹੋ ਯਾਰ। ਆਇਆ ਸੁਣ ਜਾਏ ਜੋ ਬਹੁਤ ਵੇਖ ਰਹੇ ਜੇ ਪਾਣੀ ਵਿੱਚ ਮਸ਼ੀਨਾਂ ਚ।
ਸਾਰ ਵਿਧਾਨ ਸਭਾ ਹਲਕਾ ਨਾਲੇ ਦੇ ਚੱਕ ਫੂਲਾ ਪਿੰਡ ਦੇ ਵਿੱਚ ਖੜੇ ਆ। ਇਹ ਕਿਸਾਨ ਖੜੇ ਆ ਵਿਚਾਰੇ ਸੁਖਚੈਨ ਸਿੰਘ ਹੋਣੀ, ਜਿਨ੍ਹਾਂ ਦੀ ਪੈਲੀ ਆ। ਇੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਸੀਗਾ, ਸਭ ਝੋਨੇ ਬਰਬਾਦ ਹੋ ਗਏ ਆ। ਤਲਾਸ਼ ਦੀ ਦੇਖੋ ਅੰਨਦਾਤਾ ਦੀ ਕਿ ਆਪਣੀ ਜਦੋਂ ਫਸਲ ਹੁੰਦੀ ਆ, ਝੋਨਾ ਹੁੰਦਾ, ਆਪਾਂ ਉਦੋਂ ਝੋਨੇ ਦੀ ਵਢਾਈ ਦਿੰਦੇ ਆ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ। ਹੁਣ ਆਪਾਂ ਪਰਾਲੀ ਗਾਲਣ ਦਾ ਪੰਜ ਹਜ਼ਾਰ ਰੁਪਇਆ ਦੇ ਰਹੇ ਆ। ਇਹ ਮਸ਼ੀਨਾਂ ਯੂਪੀ ਤੋਂ ਆਈਆਂ, ਪੰਜ ਹਜ਼ਾਰ ਰੁਪਇਆ ਲੈ ਰਹੇ ਆ। ਪਰ ਦੇਸ਼ ਦੇ ਹਾਕਮ ਸੁੱਤੇ ਆ। ਦੇਸ਼ ਦੇ ਹਾਕਮਾਂ ਨੇ ਕੋਈ ਤਰਸ ਨਹੀਂ ਖਾਧਾ ਸਾਡੇ ਤੇ। ਉਹਨਾਂ ਨੂੰ ਮਾਸਾ ਤਰਸ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਕਿਸਾਨ ਲਈ ਬਾਂਹ ਫੜੀਏ। ਪੰਜਾਬ ਦੇ ਕਿਸਾਨ ਨੇ ਇਹ ਦੇਸ਼ ਨੂੰ ਅੰਨ ਦਾ ਅੰਨ ਪੈਦਾ ਕਰਕੇ ਦਿੱਤਾ, ਆਪਣੇ ਪੁੱਤ ਜਵਾਨ ਕਰਕੇ ਫੌਜ ਦੇ ਵਿੱਚ ਭਰਤੀ ਕਰਾ ਕੇ ਬਾਰਡਰਾਂ ਤੇ ਖਿਲਾਰੇ ਸਰ।
ਅੱਜ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ। ਦੇਖੋ ਤੁਸੀਂ ਹੁਣ ਕਿਤੇ ਮੋਦੀ ਦੇਖਦਾ ਹੋਵੇ ਤੁਹਾਨੂੰ ਮਕਾ ਅੱਜ ਤਾਂ ਦੇਖ, ਮੈਂ ਤੈਨੂੰ ਤਾਂ ਕਿਹਾ ਸੀ ਮੋਦੀ ਸਾਹਿਬ ਕਿ ਦੋ ਹਜ਼ਾਰ ਕਰੋੜ ਰੁਪਈਆ ਦੇ ਕੇ ਜਾਓ ਸਾਨੂੰ ਅਜਨਾਲੇ ਨੂੰ। ਆ ਪਰਾਲੀ ਸਾਂਭਣ ਲਈ ਵੀ ਅਸੀਂ ਪੰਜ ਹਜ਼ਾਰ ਏਕੜ ਦਾ ਦੇ ਰਹੇ ਹਾਂ ਪਰਾਲੀ ਸਾਂਭਣ। ਬਹੁਤ ਮਨ ਜਿਹੜਾ ਉਹ ਦੁਖੀ ਹੋ ਗਿਆ। ਕਿੱਦਾਂ ਦਾ ਦਿਨ ਆ ਗਿਆ ਕਿ ਅਸੀਂ ਪਰਾਲੀਆਂ ਵਢਾ ਰਹੇ ਆਪਾਂ। ਐਦਾਂ ਦੇ ਦਿਨ ਵੇਖਣ ਨੂੰ ਆਉਣੇ ਸੀ।
ਬਿਲਕੁਲ, ਪੱਤਲ ਪੈ ਗਈ ਹੈ, ਝੋਨੇ ਨਿਸ਼ਾਨ ਬਹੁਤ
ਸਭ ਪੱਤਲ ਪੈ ਗਈ, ਸਭ ਬਰਬਾਦ ਹੋ ਗਿਆ। ਇਹ ਤਾਂ ਇਹਨਾਂ ਨੇ ਕਣਕ ਬੀਜਣੀ ਵਿਚਾਰਿਆਂ ਨੇ, ਇਹ ਪਰਾਲੀ ਵਢਾ ਰਹੇ ਹੁਣ। ਇਸ ਕਰਕੇ ਮੇਰੀ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਆ ਕਿ ਜੇ ਥੋੜਾ ਬਹੁਤਾ ਕਿਤੇ ਤੁਹਾਡੇ 'ਚ ਬੰਦਿਆਂ ਵਾਲੀ ਗੱਲ ਹੈਗੀ ਆ, ਥੋੜੀ ਬਹੁਤੀ ਕਿਤੇ ਇਨਸਾਨੀਅਤ ਜਿੰਦੀ ਆ, ਜੇ ਮੋਦੀ 'ਚ ਥੋੜੀ ਬਹੁਤੀ ਮਨੁੱਖਤਾ ਜਿੰਦੀ ਆ, ਇੰਨਾ ਕਿਸਾਨਾਂ ਵੱਲ ਵੇਖੋ ਮੋਦੀ ਜੀ। ਤੁਸੀਂ ਜਿਹੜਾ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਏ, ਉਹਦੇ ਵੀ ਸੋਲਾਂ ਰੁਪਈਏ ਅਜੇ ਤੱਕ ਨਹੀਂ ਆਏ। ਮੈਂ ਤੁਹਾਨੂੰ ਬੇਨਤੀ ਕਰੂੰਗਾ, ਪੰਜਾਬ ਨੂੰ ਵੀਹ ਹਜ਼ਾਰ ਕਰੋੜ ਰੁਪਈਆ ਦਿਓ, ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਕਾਇਆ ਦਿਓ, ਪਰ ਅਜਨਾਲੇ ਨੂੰ ਸਾਡਾ ਦੋ ਹਜ਼ਾਰ ਕਰੋੜ ਰੁਪਈਆ ਦਿਓ। ਦੇਖੋ ਅਸੀਂ ਹੁਣ ਯੂਪੀ ਤੋਂ ਮਸ਼ੀਨਾਂ ਲਿਆਏ ਆਪਣੀਆਂ ਪਰਾਲੀਆਂ ਵੱਢਣ ਲਈ, ਸਾਡੀਆਂ ਕੰਬਾਈਨਾਂ ਨੇ ਵੀ ਨਹੀਂ ਇਹਦੇ 'ਚ ਚੱਲਣਾ।
ਧਾਲੀਵਾਲ ਸਾਹਿਬ, ਇਸ ਸੱਕੀ ਨਾਲੇ ਦੇ ਵਿੱਚ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਇਸ ਬੈਲਟ ਦੀ ਗੱਲ ਕੀਤੀ ਜਾਵੇ, ਗਿਰਦਾਵਰੀ ਦਾ ਕਿਵੇਂ ਰਹੇਗਾ ਇਹਨਾਂ ਦੇ ਸਟੇਟ?
ਨਹੀਂ ਨਹੀਂ, ਗਿਰਦਾਵਰੀ ਤਾਂ ਕਰਾਵਾਂਗੇ। ਉਹ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਕਿਹਾ ਵੀਹ ਵੀਹ ਹਜ਼ਾਰ ਏਕੜ ਦਾ, ਉਹ ਤੇ ਦੇਵਾਂਗੇ। ਗਿਰਦਾਵਰੀਆਂ ਸ਼ੁਰੂ ਹੋ ਗਈਆਂ, ਗਿਰਦਾਵਰੀ ਕਰਾਵਾਂਗੇ ਔਰ ਹਰ ਕਿਸਾਨ ਨੂੰ ਪੰਦਰਾਂ ਅਕਤੂਬਰ ਤੋਂ ਪਹਿਲਾਂ ਮੁਆਵਜ਼ਾ ਦੇ ਦਾਂਗੇ।
ਤੇ ਕੈਂਪ ਵੀ ਬਣਿਆ ਨਾ ਸਾਰੇ ਪਿੰਡਾਂ ਦਾ।
ਹਾਂ, ਪਿੰਡਾਂ ਦਾ।
ਹਾਂਜੀ ਹਾਂਜੀ। ਹਾਂ।
ਆ ਮੈਨੂੰ ਪਤਾ। ਹਾਂ, ਕੀ ਹਾਲ ਜੇ? ਠੀਕ ਆ ਜਾਓ, ਆ ਜਾਓ।
ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਭੈਣ ਜੀ।
ਚਲੋ
ਤੁਸੀਂ ਭੈਣ ਜੀ ਦੱਸਿਆ ਨਹੀਂ ਤੇ ਆਉਣਾ ਘਰ ਨੂੰ ਚੱਲਦੇ ਤੇ ਸੇਵਾ ਪਾਣੀ ਕਰ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਨੇ ਇੱਥੇ ਰਹਿਣਾ, ਲੈ ਜਾਓ ਘਰ ਨੂੰ। ਮੈਂ ਸ਼ੁਰੂ ਕਰਾ ਦਿੰਦਾ, ਮੇਰੀ ਤਰਨਤਾਰਨ ਮੀਟਿੰਗ ਆ, ਤੁਸੀਂ ਤੋਂ ਕਰ।
ਠੀਕ ਭਾਈ, ਤੁਸੀਂ ਕਰਾ ਲਓ।
ਹਾਂ, ਚਲੋ। ਵਾਈਪਰ ਫੜੋ ਆਪੋ ਆਪਣੇ। ਫੜਦੇ ਅੱਗੇ ਅੱਗੇ। ਚੱਲ ਜਾ, ਚੱਲ ਜਾ। ਕਮਾਲ ਮਾੜਾ ਜਿਹਾ, ਕੀ ਹੈ?
ਅੱਗੇ ਕਰ।
ਇਹ ਇਹ ਵੱਜਦਾ ਨਹੀਂ, ਇਹ ਖੁਦ ਵੱਜਾ।
ਨਹੀਂ ਨਹੀਂ ਨਹੀਂ, ਉਧਰ ਅਗਲੇ ਬੰਨੇ ਸਰ, ਪਰੇ ਨੂੰ ਪਾਣੀ ਨਿਕਲ। ਕਮਰਿਆਂ 'ਚ ਕਰਨੀ ਆ, ਇੱਕ ਮਾਰ ਦੋ ਸਾਰਾ। ਹਰਮਨ ਕੋਲ ਆ ਸੀਟਾਂ ਉੱਡਦੀਆਂ ਇਹਨੂੰ ਜਾ। ਬਸ ਠੀਕ ਹੈ।
ਚਲੋ, ਇਹ ਹੁੰਦਾ।
ਹਾਂਜੀ ਹਾਂਜੀ, ਤਾਂ ਮੈਡੀਕਲ ਕੈਂਪ।
ਇੱਧਰ ਕਰ ਲਓ।
ਉਹਨੂੰ ਕਹ ਫੋਕ ਕਰੋ ਇੱਥੇ ਗੋਰੇ, ਉਹ ਪਾਸੇ ਲੈ ਜਾ, ਉਧਰ ਲੈ ਜਾ, ਉਧਰ ਮਾਰ ਦੋ, ਆ ਲੈ ਉਧਰ ਮਾਰ ਦੋ, ਉਧਰ ਵੀ ਉਦਾਂ ਹੀ ਆ, ਪਾਣੀ ਮਾਰ ਦੋ ਇੱਕ। ਪਿੰਡ 'ਚ ਲਾ ਜਾ ਇਹਨੂੰ, ਪਿੰਡ 'ਚ ਲਾ ਜਾਓ, ਉਹ ਪਿੰਡ ਪਿੰਡ ਦੀਆਂ ਗਲੀਆਂ 'ਚ ਲਾ ਜਾਓ।
ਹਾਂਜੀ। ਆ ਪਿੰਡ ਜਾਣ ਲਏ ਨੇ।